ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਲੇਰ ਪਹੁੰਚੇ ਹਾਂ। ਬੈਂਕਾ ਬਲੇਰ ਪਿੰਡ ਦੋਸਤੋ ਥੋੜੀ ਥੋੜੀ ਦੂਰੀ ਤੇ ਆ। ਵੀਰ ਮਨੋਹਰ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਤੇ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਵੀਰ ਦੇ ਘਰੋਂ ਬਣਾਈਆਂ ਸੀਗੀਆਂ। ਤੇ ਪਸ਼ੂ ਵਪਾਰ ਦਾ ਕੰਮ ਆ ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਆ ਵਿਕਰੀ ਵਾਲੇ। ਫਰੰਦੀਪੁਰ ਪਿੰਡ ਬਿਲਕੁਲ ਨਜ਼ਦੀਕ ਆ ਤੇ ਭਿੱਖੀਵਿੰਡ ਤੋਂ ਵੀ ਤਕਰੀਬਨ ਕੋਈ 5-4 ਕਿਲੋਮੀਟਰ ਦੀ ਦੂਰੀ ਆ ਸਾਰੀ। ਦਿਆਲਪੁਰਾ ਥੋੜੀ ਦੂਰੀ ਤੇ ਆ, ਠੀਕ ਆ ਜੀ। ਤੇ ਇਹ ਪਿੰਡ ਬਿਲਕੁਲ ਲਾਗੇ ਲਾਗੇ ਆ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆਪਾਂ ਤੁਹਾਨੂੰ ਨਗ ਵਿਖਾਉਣ ਜਾ ਰਹੇ ਹਾਂ ਦੋਸਤੋ, ਟੋਟਲ 6 ਐਨੀਮਲ ਨੇ, 6 ਪਸ਼ੂ ਤੁਹਾਨੂੰ ਦਿਖਾਵਾਂਗੇ। 4 ਮੱਝਾਂ ਤੇ 2 ਵਹਿੜਾਂ ਦਿਖਾ ਦਾਂਗੇ, ਠੀਕ ਆ ਜੀ। ਤਿੰਨ ਪਹਿਲੇ, ਦੂਜੇ, ਤੀਜੇ ਨੰਬਰ ਤੇ ਜਿਹੜੀਆਂ ਤੁਸੀਂ ਮੱਝਾਂ ਦੇਖੋਗੇ, ਝੋਟੀਆਂ ਵੇਖੋਗੇ, ਇਹ ਸੂਏ ਸਵਾਏ ਪਸ਼ੂ ਆ ਤੇ ਤਿੰਨ ਗੱਬਣ ਨਗ ਨੇ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ 2 ਵਹਿੜਾਂ ਗੱਬਣ ਆ ਤੇ ਇੱਕ ਆਪਾਂ ਤੁਹਾਨੂੰ ਚੌਥੇ ਨੰਬਰ ਤੇ ਝੋਟੀ ਦਿਖਾ ਦਾਂਗੇ, ਇਹ ਗੱਬਣ। ਅੱਜ ਤਰੀਕ ਦੋਸਤੋ 3 ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਗੱਲਬਾਤ ਕਰਾਂਗੇ ਵੀਰ ਮਨੋਹਰ ਦੇ ਨਾਲ। ਸੋ ਨੰਬਰ ਵੀਰ ਦੇ ਸਕਰੀਨ ਦੇ ਉੱਪਰ ਚੱਲਦੇ ਰਹਿਣਗੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰੇ ਮਨੋਹਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਬਹੁਤ ਵਧੀਆ ਭਾਜੀ, ਠੀਕ ਠਾਕ ਆ?
ਠੀਕ ਠਾਕ, ਵਧੀਆ।
ਲੈ ਵੀ ਵੀਰ ਮਨੋਹਰ, ਵੈਸੇ ਵੀਡੀਓ ਥੋੜੀ ਜਿਹੀ ਲੇਟ ਹੋ ਜਾਂਦੀ ਆ, ਮਾਲ ਆਪਣੇ ਕੋਲ ਆਉਂਦਾ ਜਾਂਦਾ ਰਹਿੰਦਾ ਇਸੇ ਤਰ੍ਹਾਂ ਹੀ।
ਆਉਂਦਾ ਜਾਂਦਾ ਰਹਿੰਦਾ, ਹਾਂਜੀ ਹਾਂਜੀ।
ਵਪਾਰੀ ਵੀਰ ਵੀ ਕਾਫੀ ਜੁੜੇ, ਇਸੇ ਤਰ੍ਹਾਂ ਹੀ ਲੈ ਲੂ ਜਾਂਦੇ ਆ।
ਕਾਫੀ, ਹਾਂਜੀ ਹਾਂਜੀ।
ਅੱਛਾ ਵੀਰ ਮਨੋਹਰ, ਅੱਜ ਜਿਹੜੇ ਆਪਣੇ ਐਨੀਮਲ ਨੇ ਆਪਣੇ ਕੋਲ ਟੋਟਲ ਵੈਸੇ 6 ਨਗ ਨੇ ਤੇ ਜਿਨ੍ਹਾਂ ਦੇ ਵਿੱਚੋਂ 3 ਹੀ ਆਪਣੇ ਕੋਲ ਐਨੀਮਲ ਸੂਏ ਆ ਤੇ 3 ਹੀ ਗੱਭਣ ਤਿਆਰੀ ਦੇ ਵਿੱਚ ਆ।
ਹਾਂਜੀ। ਤਿੰਨ, ਹਾਂਜੀ ਹਾਂਜੀ ਹਾਂਜੀ।
ਬਿਲਕੁਲ ਸਾਫ ਸੁਥਰੇ ਪਸ਼ੂ ਤੇ ਰੇਟ ਛੋਟੇ ਛੋਟੇ ਆ।
ਹਾਂਜੀ।
ਠੀਕ ਆ ਜੀ। ਕਾਫੀ ਟਾਈਮ ਬਾਅਦ ਆਏ ਜੀ ਆਪਣੇ ਭੈਣ ਭਰਾਵਾਂ ਦੇ ਬਿਲਕੁਲ ਸਾਹਮਣੇ ਤੇ ਰੇਟ ਆਪਾਂ ਬਿਲਕੁਲ ਜਾਇਜ਼ ਜਾਇਜ਼।
ਜਾਇਜ਼, ਕੋਈ ਜਾਇਜ਼।
ਠੀਕ ਹੈ ਵੀਰੇ ਮਨੋਹਰ, ਸ਼ੁਰੂਆਤ ਕਰਾਂਗੇ ਆਪਾਂ ਪਹਿਲੇ ਨੰਬਰ ਤੋਂ, ਇਸੇ ਮੱਝ ਤੋਂ ਕਰ ਲੈਂਦੇ ਆ ਵੀਰ। ਸੋ ਇਹਦਾ ਪੂਰਾ ਵੇਰਵਾ ਸਾਂਝਾ ਕਰ ਦਈਏ ਜੀ। ਤੇ ਇਹ ਮਨੋਹਰ ਸੂਆ ਕਿੰਨਵਾਂ ਵੀਰ ਸੂਈ ਆ?
ਇਹ ਦੂਜਾ ਸੂਆ ਸੂਈ ਆ।
ਦੂਸਰਾ ਸੂਆ।
10 ਕਿਲੋ ਇਹ ਥੱਲੇ ਦੁੱਧ ਤਿਆਰ ਵਾ।
ਠੀਕ ਹੈ ਜੀ।
ਇਹਨੂੰ ਆ ਚੌਥਾ ਦਿਨ ਹੋ ਗਿਆ ਸੂਈ ਨੂੰ।
ਠੀਕ ਹੈ ਜੀ। ਲਓ ਦੋਸਤੋ, ਨੀਲੀ ਅੰਗ ਦੇ ਵਿੱਚ ਆ, ਠੀਕ ਹੈ ਜੀ।
ਪਿਓਰ ਨੀਲੀ ਆ।
ਅੱਖ ਬਿੱਲੀ ਮਣਕੀ, ਮੱਥੇ ਬੱਲ ਤੇ ਮਾਰਕਿੰਗ, ਚਾਰੇ ਪੈਰ ਤੁਸੀਂ ਵੇਖੋਗੇ, ਚਾਰੇ ਪੈਰ ਧੁੱਪੇ ਆ, ਠੀਕ ਆ ਜੀ। ਤੇ ਦੂਜਾ ਸੂਆ, 3-4 3-4 ਦਿਨ ਦੀ ਸੂਈ ਆ। ਮਗਰ ਕੀ ਬੱਚਾ ਇਹਦੇ?
ਕੱਟੀ ਮਗਰ, ਉਹ ਵੀ ਨੀਲੀ ਦੀ ਇਹੋ ਚੀਜ਼ ਆ।
ਕੱਟੀ ਆ ਮਗਰ, ਨੀਲੀ ਜੀ, ਨੀਲੀ ਜੀ ਕੱਟੀ ਆ ਗਈ ਆ।
ਹਾਂਜੀ।
ਤੇ ਬੌਲੇ ਦੇ ਫਿਰ ਕੀ ਸਥਿਤੀ ਹੋਣੀ ਸੀ ਇਸ ਵਕਤ?
ਇਹ 10 ਕਿਲੋ।
10 ਕਿਲੋ ਆ।
ਹਾਂ, 10 ਕਿਲੋ।
ਚਵਾਸ਼ ਬੂ ਦੀ ਚੰਗੀ ਆ।
ਚੋਣ ਆ ਇੱਕ ਨੰਬਰ ਆ।
ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਚੋਣ ਚਾਣ ਇੱਕ ਨੰਬਰ ਆ ਤੇ 10 ਕਿਲੋ ਜਿਹੜਾ ਬੌਲਾ ਇਸ ਵਕਤ ਕੋਈ ਵੀਰੇ ਦੇ ਥੱਲੇ ਮੰਨ ਕੇ ਤੁਸੀਂ ਸੌਦਾ ਕਰ ਲਿਓ। ਬਾਕੀ ਪਿੱਠ ਪੁੜੇ ਦੀ ਤੁਸੀਂ ਆ ਦੇਖ ਲਓ, ਠੀਕ ਆ ਜੀ। ਸੋ ਸੂਸਵਾ ਦੇ ਵਿੱਚ ਇੱਕ ਵਾਰੀ ਐਨੀਮਲ ਆਇਆ, ਸਿੱਧਾ ਸੁੱਧਾ ਹੁੰਦਿਆਂ ਤਕਰੀਬਨ 8-10 ਦਿਨ ਲੱਗ ਜਾਂਦੇ ਆ। ਤੇ ਚਵਾ ਚਵੂ ਇੱਕ ਨੰਬਰ ਆ। ਬਾਕੀ ਮਗਰ ਕੱਟੀ ਫੀਮੇਲ ਕਾਫ, ਮਾਰਕਿੰਗ ਜਿਹੜੀ ਮਦਰ ਦੇ ਉੱਪਰ ਹੀ ਆ, ਠੀਕ ਆ ਜੀ। ਮੱਥੇ ਬੱਲ, ਚਾਰੇ ਪੈਰ ਧੁੱਪੇ ਆ। ਜਾਓ ਵੀਰ ਮਨੋਹਰ, ਬਾਹਰ ਕੱਢ ਕੇ ਤੋਰ ਕੇ ਦਿਖਾ ਦਈਏ। ਸੋ ਦੂਜਾ ਸੂਆ ਦੋਸਤੋ ਇਹ ਝੋਟੀ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ। ਸੋ ਚੋਣ ਚਾਣ ਇੱਕ ਨੰਬਰ ਵੀਰ ਦੱਸ ਰਿਹਾ, ਉਹ ਤੁਸੀਂ ਆਪਣੀ ਤਸੱਲੀ ਕਰ ਹੀ ਲੈਣੀ ਆ ਜਿਹੜਾ ਕੋਈ ਭਰਾ ਸੌਦਾ ਕਰਨ ਆਇਆ। ਹੈ ਪੋਲੀ ਹੈ ਚੋਣ ਚਾਣ ਦੀ।
ਚੋਣ ਆ ਪੋਲੀ।
ਠੀਕ ਹੈ ਜੀ।
ਆ ਤਲਿਆਰੇ ਦੀ ਔਲ ਕਰਦੀ ਥੋੜੀ ਜਿਹੀ।
ਆਹਾ ਹਾ।
ਲਓ ਜੀ, ਇੱਕ ਸਾਰ ਲੇਵਾ, ਠੀਕ ਆ ਜੀ। ਹੁਣ ਆਪਾਂ ਬਿਲਕੁਲ ਮੌਕੇ ਤੇ ਦੇਖ ਰਹੇ ਆ। ਬਖਾਲੇ ਵੀ ਬੜੀ ਪੱਧਰ ਪੁੱਧਰ, ਇੱਕ ਸਾਰ ਲੇਵਾ, ਚੌਰਸ ਭਾਂਡਾ ਬਿਲਕੁਲ ਮੁੱਢ ਤੋਂ। ਤੇ ਥਣ ਵੀ ਜੇਕਰ ਆਪਾਂ ਗੱਲ ਕਰੀਏ ਤੇ ਪੂਰਾ ਹੱਥੀ ਮੁੱਠੀ ਦਾ ਥਣ ਆ, ਠੀਕ ਆ ਜੀ। ਠੀਕ ਆ, ਲਿਆਓ ਵੀਰੇ ਮਨੋਹਰ, ਮੋੜ ਲਓ। ਠੀਕ ਹੈ। ਅੱਛਾ ਮਨੋਹਰ ਵੀਰੇ, ਕੀ ਡਿਮਾਂਡ ਤੇ ਲੈਣ ਦੇਣ ਵੀ ਦੱਸ ਦਈਏ ਵੀ ਹਾਂ ਨਾ ਕਿੱਥੇ ਕੁ ਹੋਊਗੀ।
ਇਹਦਾ 85 ਕਰਦੇ ਮੁੱਲ, 80 ਦੀ ਦੇ ਦਾਂਗੇ। ਹਾਂ ਨਾ।
80 ਦੀ ਲੈ ਦੇ ਕਸਰਾਂ ਕੁਸਰਾਂ ਕੱਢ ਕੇ।
ਹਾਂਜੀ। ਹੋਰ 1000 ਛੱਡ ਦਾਂਗੇ।
ਠੀਕ ਹੈ ਜੀ, ਇੱਕ ਘੱਟ 80 ਦੀ।
ਹਾਂਜੀ।
ਲਓ ਵੀ ਇੱਕ ਵਾਰੀ ਬੱਚਾ ਤੁਹਾਨੂੰ ਦਿਖਾ ਦਈਏ ਦੋਸਤੋ, ਆ ਕਰੋ ਚੈੱਕ, ਬਿੱਲੀ ਮਣਕੀ ਅੱਖ ਆ, ਥੋੜਾ ਠਾ ਗਿਆ, ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਆ ਬੱਚਾ ਕਰੋ ਚੈੱਕ, ਮਗਰ ਕੱਟੀ ਆ, ਠੀਕ ਆ ਜੀ। ਵਾਧੇ ਵਾਧਾ ਸੌਦਾ, ਮਗਰ ਕੱਟੀ, ਭਰਾ ਕੋਈ ਸ਼ੌਂਕ ਨਾਲ ਤਿਆਰ ਕਰ ਲੂਗਾ। ਇੱਕ ਘੱਟ 80,000 ਦੀ ਦੋਸਤੋ ਤੁਹਾਨੂੰ ਜਿਹੜੀ ਝੋਟੀ ਮਿਲ ਜੂਗੀ, ਠੀਕ ਆ। ਸੋ ਡਿਮਾਂਡ 85 ਵੀਰ ਨੇ ਕੀਤੀ ਆ, 79,000 ਦੀ ਇਹ ਮਿਲ ਜੂਗੀ, ਹਾਂ ਜਾਂ ਨਾ, ਠੀਕ ਆ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਚਵਾ ਵੀਰ ਦੱਸ ਰਿਹਾ ਵੀ ਪੋਲਾ ਆ, ਠੀਕ ਆ, ਕੋਈ ਆਪਣੀ ਤਸੱਲੀ ਕਰ ਲੇ। ਇੱਧਰ ਮਨੋਹਰ ਵੀਰੇ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਇੱਧਰ ਆ ਝੋਟੀ ਆ ਜਾਂਦੀ ਇੱਕ।
ਇਹ ਵੀ ਦੂਜੇ ਸੂਏ ਝੋਟੀ, 9-10 ਕਿਲੋ ਦੁੱਧ ਦੇ ਥੱਲੇ ਤਿਆਰ ਆ।
ਓਕੇ, 9-10 ਕਿਲੋ,
8 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ। ਲਓ ਦੋਸਤੋ, 9-10 ਕਿਲੋ ਦੁੱਧ ਇਸ ਝੋਟੀ ਥੱਲੇ ਵੀ ਹਾਜ਼ਰ ਆ ਤੇ ਦੂਜਾ ਹੀ ਸੂਆ ਝੋਟੀ ਆ। ਮਗਰ ਇਹਦੇ ਬੱਚਾ ਕੀ ਆ ਗਿਆ?
ਇਹਦੇ ਮਗਰ ਕੱਟੀ ਆ।
ਕੱਟੀ ਆ ਮਗਰ ਵੀ।
ਹਾਂਜੀ, ਕੱਟੀ ਇਹਦੇ ਮਗਰ।
ਲਓ ਜੀ, ਮਗਰ ਕੱਟੀ ਆ। ਬਾਕੀ ਫੇਸ ਕੁਆਲਿਟੀ ਵੇਖੋ ਬਹੁਤ ਸੋਹਣੀ ਆ, ਛੋਟਾ ਸਿੰਗ, ਮੱਥੇ 'ਚ ਫੁੱਲ ਹੈਗਾ, ਠੀਕ ਆ ਜੀ। ਇੱਧਰ ਤੁਹਾਨੂੰ ਆਪਾਂ ਥਣ ਦਿਖਾ ਦਈਏ ਇੱਕ ਵਾਰੀ, ਆਹ ਦੇਖੋ। ਚੋਣ ਚਾਣ ਦੀ ਵੀਰੇ ਮਨੋਹਰ ਓਕੇ ਰਿਪੋਰਟਾਂ ਨੇ।
ਹਾਂ, ਓਕੇ ਪੋਲੀ ਭਾਵੇਂ ਜਵਾਕ ਚੋਲੇ।
ਠੀਕ ਆ ਜੀ। ਲਓ ਦੋਸਤੋ, ਚਵਾ ਦੀ ਇੱਕ ਨੰਬਰ ਆ ਤੇ ਬਾਕੀ ਦੁੱਧ ਤੁਹਾਨੂੰ ਦੱਸ ਹੀ ਦਿੱਤਾ। ਐਗਜ਼ੈਕਟ ਜਿਹੜਾ ਵੀਰ ਮਨੋਹਰ 10 ਕੇ 9,
9 ਤੋਂ ਬਾਹਰ ਹੀ ਹੋਊਗਾ।
ਮੰਨ ਲਓ ਕੋਈ ਭਰਾ ਆਪਣੇ ਨਾਲ ਚਲੋ ਆਨਲਾਈਨ ਜ਼ਿਆਦਾ ਸੌਦਾ ਕਰਦੇ ਤੁਹਾਡੇ ਨਾਲ, 9 ਦੇ।
9 ਦੀ ਫੁੱਲ ਗਾਰੰਟੀ ਹੋਊਗੀ, ਭਾਵੇਂ ਧਾਰ ਬਣਾ ਮਾਰੇ ਕੋਈ।
ਠੀਕ ਹੈ ਭਰਾ, 9 ਦੀ ਦੋਸਤੋ ਵੀਰਾਂ ਦਾ ਪੂਰੀ ਗਾਰੰਟੀ ਆ, ਤਸੱਲੀ ਹੋਊਗੀ।
ਹਾਂ,
ਮਗਰ ਕੱਟੀ ਆ। ਕੋਈ ਮੇਰਾ ਵੀਰ ਇੱਥੇ ਆ ਰਿਹਾ ਤੇ ਜਿਹੜਾ ਐਨੀਮਲ ਸੂਏ ਸਵਾਏ, ਉਹ ਤਾਂ ਆਪਾਂ ਤੁਹਾਨੂੰ ਪਤਾ ਹੀ ਵੀ ਹਰ ਵਾਰ ਕਹਿ ਦਿੰਦੇ ਆ ਵੀ ਆਪਣਾ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ, ਕਿਉਂਕਿ ਜਿਹੜੇ ਬਿਲਕੁਲ ਸੱਜਰ ਤਾਜੇ ਪਸ਼ੂ ਸੂਏ ਸਵਾਏ ਆ। ਤੇ ਝੋਟੀ ਅੰਗ ਦੂਜਾ ਸੂਆ। ਬਾਕੀ ਥਣ ਤੁਸੀਂ ਵੇਖ ਸਕਦੇ ਜੇ ਵੀ ਜਿਵੇਂ ਦੋਸਤੋ ਇੱਕ ਪਹਿਲਾਂ ਝੋਟੀਆਂ ਆਪਾਂ ਥਣ ਵੇਖਦੇ ਆ, ਵੈਸੇ ਥਣ ਪੂਰਾ ਹੱਥੀ ਮੁੱਠੀ ਵਾਲਾ। ਕੋਈ ਮੇਰਾ ਵੀਰ ਦੂਰੋਂ ਨੇੜਿਓਂ ਇੱਥੇ ਆ ਰਿਹਾ, ਠੀਕ ਆ ਜੀ, ਵੀ ਇੱਥੇ ਇਹ ਨਹੀਂ ਹੋਊਗਾ ਵੀ ਇੱਥੇ ਆਣ ਕੇ ਯਾਰ ਵੀ ਥਣ ਛੋਟਾ, ਠੀਕ ਆ, ਵੀ ਹੱਥੀ ਮੁੱਠੀ ਵਾਲਾ ਵੈਸੇ ਥਣ। ਪਸਮ ਕੇ ਹੋਰ ਵੀ ਥਣ ਤਕਰੀਬਨ ਇੰਚ ਇੰਚ ਵਧਾ ਜਾਂਦੀ ਆ।
ਪੂਰਾ ਕੱਢ ਆਉਂਦੀ ਥਾਂ। ਹਾਂ, ਬਸ ਮੁਕੇ ਪੂਰਾ ਕਰ।
ਲਓ ਦੋਸਤੋ, ਨਾਲ ਦੀ ਨਾਲ ਇੱਕ ਵਾਰੀ ਸਮਾਂ ਮੈਂ ਫਿਰ ਦੱਸ ਦਿੰਦਾ ਵੀ 1:30 ਵਜੇ ਦਾ ਸਮਾਂ ਦੁਪਹਿਰ ਦਾ। ਤੇ ਮਨੋਹਰ, ਮਾਰਨਿੰਗ ਫਿਰ ਕਿੰਨੇ ਕੁ ਵਜੇ ਚਵਾਈ?
5 ਵਜੇ ਦੀ ਚਵਾਈ ਇਹਨਾਂ ਦੀ।
5 ਵਜੇ।
5 ਵਜੇ ਦੀ ਚਵਾਈ।
ਠੀਕ ਹੈ ਜੀ। ਤਾਂ ਦੋਸਤੋ, 5 ਵਜੇ ਮਾਰਨਿੰਗ ਚਵਾਈ ਜਿਹੜੀ ਇਹਨਾਂ ਦੀ ਕੀਤੀ ਜਾਂਦੀ ਆ, ਠੀਕ ਹੈ ਜੀ। ਹੁਣ 1:30 ਵਜੇ ਦਾ ਸਮਾਂ ਆ। ਬਹਿਣੀ ਵਾਲੀ ਸਾਈਡ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਬਹਿਣੀ ਵਾਲੀ ਸਾਈਡ ਵਾਲੇ ਪਾਸਿਓਂ ਨਾੜੀ ਨੂੜੀ, ਮਿਲਕ ਨਾੜੀ ਦੋਵੇਂ ਪਾਸੇ ਮੋਟੀ ਆ, ਠੀਕ ਹੈ ਜੀ। ਤੇ ਆਹ ਵਿਰਲ ਵੰਡ ਜਿਹੜੀ ਆ ਤੁਸੀਂ ਵੇਖ ਲਓ। ਠੀਕ ਆ ਮਨੋਹਰ, ਬੋਲ ਵੀਰੇ ਦਾ ਕੀ ਮੁੱਲ ਕਰਾਂਗੇ ਅੱਜ ਆਪਾਂ?
ਮੁੱਲ ਇਹਦਾ 75, 72 ਦੀ ਦੇ ਦਾਂਗੇ।
ਹਾਂਜੀ। 72 ਦੀ, ਠੀਕ ਆ ਜੀ, ਠੀਕ ਹੈ, ਠੀਕ ਆ ਜੀ,
72 ਦੀ ਦੇ ਦਾਂਗੇ, ਹੋਰ 1000 ਛੱਡ ਦਾਂਗੇ। ਹਾਂ, ਬਾਕੀ ਝੋਟੀ ਸੁਥਰੀ ਜਿੰਨੀ ਹੈਗੀ।
ਬਿਲਕੁਲ। ਲਓ ਦੋਸਤੋ, ਐਨੀਮਲ ਜਿਹੜੇ ਆ ਬਿਲਕੁਲ ਨਵੇਂ ਅੰਗ ਨੇ, ਠੀਕ ਆ ਜੀ, ਝੋਟੀ ਪੱਖ ਨੇ। ਤੇ ਵੈਸੇ ਸਾਰੇ ਭਰਾਵਾਂ ਨੂੰ ਪਤਾ ਹੀ ਆ ਵੀ ਜਿਵੇਂ ਜਿਵੇਂ ਸੂਬਿਆਂ ਦੇ ਵਿੱਚ ਪਸ਼ੂ ਹੋਵੇ, ਠੀਕ ਆ ਜੀ, ਤੇ ਉਹ ਹਿਸਾਬ ਨਾਲ ਜਿਹੜਾ ਮੁੱਲ ਵੀ ਡਾਊਨ ਚੱਲਦਾ। ਵੈਸੇ ਝੋਟੀ ਅੰਗ ਨੇ, ਇਸ ਕਰਕੇ ਵੀਰਾਂ ਦਾ ਵੀ ਆਪਾਂ 71,000 ਦੀ ਜਿਹੜੀ ਲਾਸਟ ਲੈ ਦਿਓ, 71,000 ਦੀ ਦੇ ਦਿਆਂਗੇ। 9 ਲੀਟਰ ਦੁੱਧ ਦੇ ਥੱਲੇ ਹਾਜ਼ਰ ਆ, ਮਗਰ ਕੱਟੀ ਆ। ਬੱਚਾ ਇਹਦਾ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਈਏ। ਆ ਬੱਚਾ ਆ ਕੱਟੀ ਜੇ, ਠੀਕ ਆ ਜੀ।
ਉਹ ਪਰਲੀ ਕੱਟੀ।
ਆ ਫੀਮੇਲ ਕਾਫ ਆ ਇਸੇ ਝੋਟੀ ਦਾ, ਠੀਕ ਆ ਜੀ। ਤੇ ਸਾਗਰ ਇਧਰ ਆਪਣੇ ਕੋਲ ਤੀਜੇ ਨੰਬਰ ਤੇ ਇੱਕ ਮਨੋਹਰ ਆ ਜਿਹੜੀ ਵੀਰ ਝੋਟੀ ਇੱਕ ਆ ਗਈ ਹੋਰ।
ਇਹ ਕੱਲ ਦੀ ਸੂਈ ਆ।
ਓਕੇ, ਕੱਲ ਕਿਹੜੇ ਟਾਈਮ ਦੀ ਵੀਰ?
ਕੱਲ 3 ਵਜੇ ਦੀ ਸੂਈ ਆ, ਦੋ ਚਵਾਈਆਂ ਲੱਗੀਆਂ ਨੂੰ।
ਲਗਭਗ ਇਹੋ ਟਾਈਮ ਦੀ, ਦੁਪਹਿਰ ਦੀ।
ਇਸ ਦੁਪਹਿਰ ਦੀ, ਹਾਂ।
ਠੀਕ ਹੈ। ਝੋਟੀ ਕੱਦ ਬਹੁਤ ਵਾਲੀ, ਕੱਦ ਬਹੁਤ ਵੱਡਾ ਹੈ ਹਨਾ।
ਹਾਂ, ਬਹੁਤ ਵੱਡਾ ਛਿੱਗੀ ਮੂੰਹ ਆ, ਦੂਜਾ ਸੂਆ, 6 ਦੰਦ ਝੋਟੀ।
ਲਓ ਜੀ, ਬਹੁਤ ਦੋਸਤੋ 6 ਦੰਦ ਝੋਟੀ ਆ, ਦੂਜਾ ਸੂਆ। ਬਾਕੀ ਸ਼ਕੀਨੀ ਇੱਕ ਵਾਰੀ ਤੁਹਾਨੂੰ ਚੈੱਕ ਕਰਾਉਣੇ ਆ। ਕੁੰਡੀ ਵੇਖੋ ਤੁਸੀਂ, ਠੀਕ ਆ ਜੀ। ਸ਼ਾਹੀ ਸ਼ੂਈ ਕਰੋ ਚੈੱਕ, ਮੱਥਾ ਬਿਲਕੁਲ ਬਲੈਕ, ਗੁਲਾਈ ਦੇ ਵਿੱਚ ਸਿੰਗ, ਤੇ ਦੂਜਾ ਸੂਆ ਝੋਟੀ ਆ, ਬਿਲਕੁਲ ਸਿੰਗਲ ਹੱਡੀ ਦੇ ਵਿੱਚ, ਠੀਕ ਆ ਜੀ। ਤੇ ਥੱਲੇ ਲੇਵੇ ਦੀ ਤੁਹਾਨੂੰ ਇੱਧਰ ਦਿਖਾਉਣੇ ਆ ਬਾ ਕਮਾਲ। ਤੇ ਕੱਲ ਦੋਸਤੋ ਤਕਰੀਬਨ 2 2:30 3 ਇਸੇ ਟਾਈਮ ਦੀ ਸੂਈ ਆ। ਤੇ ਆਹ ਹਵਾਨਾ ਚੱਡਾ ਵੇਖੋ, ਮਗਰ ਕੱਟਾ ਦੇ ਵੀਰ।
ਹਾਂਜੀ, ਇਹਦੇ ਮਰ ਕਟਾ।
ਲਓ ਜੀ, ਮਗਰ ਇਹਦੇ ਮੇਲ ਕਾਫ ਆ ਗਿਆ। ਬਾਕੀ ਜੇਰ ਜੂਰ ਪ੍ਰੋਪਰ ਪਾਤੀ ਸੀ।
ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ ਜੀ। ਲਿਆਓ ਵੀਰ ਮਨੋਹਰ, ਤੋੜ ਕੇ ਦਿਖਾ ਦਈਏ। ਇਹਦਾ ਕਿਸਾਨ ਵੀਰੋ ਕੱਦ ਵੱਡਾ ਹੈ ਝੋਟੀ ਦਾ, ਠੀਕ ਹੈ ਜੀ। ਪਰਲੀਆਂ ਜਿਹੜੀਆਂ ਆਪਾਂ ਤੁਹਾਨੂੰ ਦੋਵੇਂ ਝੋਟੀਆਂ ਵਿਖਾਈਆਂ, ਉਹ ਮੀਡੀਅਮ ਹਾਈਟ ਦੇ ਵਿੱਚ ਨੇ। ਇਹ ਕੱਦ ਕਾਠ ਦੇ ਵਿੱਚ ਪੂਰੀ ਵੱਡੀ ਆ ਝੋਟੀ, ਠੀਕ ਹੈ ਜੀ। ਆਹ ਦੇਖੋ ਮਨੋਹਰ ਵੀਰੇ, ਬੌਲਾ ਦੋ ਕੁ ਡੰਗ ਫਿਰ ਚਵਾਈ ਹੋ ਗਈ। ਬੌਲਾ ਕਿੰਨਾ ਕੁ ਚੋਇਆ?
ਇਹ 8 ਕਿਲੋ ਬੋਲਾ ਚੋਇਆ ਸੰਧੂ ਸਾਹਿਬ।
8 ਕਿਲੋ।
ਹਾਂਜੀ।
ਲਓ ਜੀ, 8 ਕਿਲੋ ਬੌਲਾ ਦੋਸਤੋ ਚਵਾਈ ਹੋਈ ਆ ਇਸ ਝੋਟੀ ਦੇ ਥੱਲਿਓਂ, ਤੇ ਦੋ ਡੰਗ ਦੀ ਚਵਾਈ ਹੋਈ ਆ। ਸਾਰੇ ਭਰਾਵਾਂ ਨੂੰ ਪਤਾ ਹੀ ਆ, ਤਕਰੀਬਨ ਆਹ ਟਾਈਮ ਦੀ ਜੇਕਰ ਗੱਲ ਸੂਈ ਆ ਤੇ ਦੋ ਕੁ ਡੰਗ ਜਿਹੜੀ ਚਵਾਈ ਆ, ਮਾਰਨਿੰਗ ਇੱਕ ਕੱਲ ਰਾਤ ਤੇ ਇੱਕ ਅੱਜ ਮਾਰਨਿੰਗ ਜਿਹੜੀ ਚਵਾਈ ਹੋਈ ਆ। ਤੇ ਫਿਲਹਾਲ ਆ ਤੁਸੀਂ ਵੇਖ ਸਕਦੇ ਜੀ,
ਕੱਦ ਬੜਾ 6.5 ਫੁੱਟ ਮੇਰਾ ਕੱਦ ਆ ਤੇ ਲਾ ਲਓ ਹਿਸਾਬ ਦੇ।
ਨਹੀਂ ਬਹੁਤ ਉੱਚੇ ਕੱਦ ਵਿੱਚ ਆ ਝੋਟੀ, ਬਹੁਤ ਖੂਬਸੂਰਤ ਆ। ਸੋ ਦਰਸ਼ਨੀ ਝੋਟੀ ਆ ਦੋਸਤੋ, ਨਵਾਂ ਅੰਗ ਆ, ਠੀਕ ਆ ਜੀ, ਦੂਜਾ ਸੂਆ ਝੋਟੀ ਆ। ਤੇ ਥੱਲੇ ਲੇਵੇ ਦੀ ਜੇਕਰ ਆਪਾਂ ਤੁਹਾਨੂੰ ਇੱਕ ਵਾਰੀ ਹੋਰ ਥੋੜੀ ਲਾਗਿਓ ਦਿਖਾਉਣੇ ਆ, ਕਰੋ ਕਰੀ ਚਲੋ ਚੈੱਕ ਵੀ ਸਫਾਈਆਂ ਸਫੂਈਆਂ ਬਹੁਤ ਨੇ। ਮਿਲਣ ਮਿਲਾਉਣ ਦੇ ਵਿੱਚ ਵੀਰ ਮਿੱਠੀ ਨਿਕਲੀ ਪੂਰੀ।
ਠੰਡੀ ਠੰਡੀ ਐ ਬਿਲਕੁਲ।
ਠੀਕ ਹੈ ਜੀ,
ਫਿਰ ਚੋਣ ਵੀ ਆ ਇੱਕ ਨੰਬਰ ਆ ਪੋਲੀ।
ਠੀਕ ਹੈ ਜੀ।
ਲਓ ਜੀ, ਝੋਟੀ ਇਹ ਵੀ ਦੋਸਤੋ ਬਾਕਮਾਲ ਆ, ਠੀਕ ਆ ਜੀ। ਕੱਦ ਕਾਠ ਹੀ ਮਾਲਕ ਨੇ ਬੜਾ ਸੋਹਣਾ ਬਖਸ਼ਿਆ ਕਰਮ ਵਾਲੀ ਨੂੰ, ਪੂਰੇ ਵੱਡੇ ਕੱਦ ਕਾਠ ਦੇ ਵਿੱਚ, ਢਾਂਚੇ ਢੂੰਚੇ ਦੀ ਚੰਗੀ ਆ, ਠੀਕ ਆ। ਇਹਦਾ ਬੱਚਾ ਦਿਖਾ ਦਈਏ, ਉਸ ਤੋਂ ਬਾਅਦ ਆਪਾਂ ਤੁਹਾਨੂੰ ਰੇਟ ਦੱਸ ਦਿੰਨੇ ਆ। ਆਹ ਕੱਟਾ ਜੇ ਮੇਲ ਕਾਫ ਇਸੇ ਝੋਟੀ ਦਾ, ਠੀਕ ਆ ਜੀ। ਠੀਕ ਆ। ਲੈ ਵੀ ਵੀਰ ਮੋਹਰ, ਇਹਦਾ ਵੀਰੇ ਕੀ ਕਰਾਂਗੇ ਆਪਾਂ?
ਇਹਦਾ 1 10, 1 5 ਦੀ ਦੇ ਦਾਂਗੇ।
1 10 ਵੀ ਹਾਂ ਨਾ 1 5।
5 ਦੀ ਦੇ ਦਾਂਗੇ, ਹਾਂ।
ਲਓ ਦੋਸਤੋ, 1,05,000 ਦੀ ਜਿਹੜੀ ਤੁਹਾਨੂੰ ਇਹ ਯੈਸ ਨੋ ਮਿਲ ਜੂਗੀ ਝੋਟੀ। ਵੱਡੇ ਕੱਦ ਕਾਠ ਦੇ ਵਿੱਚ ਚਵਾ ਪਸਮਾ ਦੀ ਚੰਗੀ ਆ, ਬਾਕੀ ਜੇਰ ਜੁਰ ਪ੍ਰੋਪਰ ਪੈ ਚੁੱਕੀ ਆ, ਮਗਰ ਕੱਟਾ ਮੇਲ ਕਾਫ ਆ। 1,05,000 ਯੈਸ ਨੋ ਆ ਲੈਣ ਦੇਣ, ਠੀਕ ਆ ਜੀ। ਸੋ ਬੜੀ ਪਿਆਰੀ ਝੋਟੀ ਆ, ਕੋਈ ਭਰਾ ਇੱਥੇ ਆ ਰਿਹਾ, ਠੀਕ ਆ ਜੀ, ਖਰੀਦਣ ਤੇ ਛੱਡ ਕੇ ਨਹੀਂ ਜਾਂਦਾਗਾ। ਤਾਂ ਦੇਖ ਦੁੱਖ ਬੜੀ ਪਿਆਰੀ ਆ, ਵੈਸੇ ਪਸ਼ੂ ਬੱਝਾ ਖੁਰਲੀ ਦਾ ਬੜਾ ਬਾਕਮਾਲ ਲੱਗਦਾ, ਠੀਕ ਆ ਜੀ, ਸ਼ੌਕੀਨ ਪਸ਼ੂ ਆ ਤੇ ਜਰੂਰ ਤੁਸੀਂ ਹੱਥ ਪਾ ਸਕਦੇ ਜੇ। ਬਾਕੀ ਥਣ ਇੱਕ ਵਾਰ ਤੁਹਾਨੂੰ ਆ ਦਿਖਾ ਦਈਏ ਫਿਰ ਆਪਾਂ, ਆਹ ਦੇਖੋ, ਬਹੁਤ ਖੂਬਸੂਰਤ ਆ, ਚੰਗੀ ਝੋਟੀ ਆ। ਤੇ ਇੱਧਰ ਆਪਣੇ ਕੋਲ ਵੀਰ ਮਨੋਹਰ ਇੱਕ ਆਹ ਝੋਟੀ ਆ ਜਾਂਦੀ ਹੈ, ਚੌਥੇ ਨੰਬਰ ਤੇ ਆ। ਇਹ ਗੱਭਣ ਆ ਗਈ ਵੀਰ?
ਇਹ ਗੱਬਣ।
ਠੀਕ ਆ ਜੀ। ਸੂਬਿਆਂ ਦੇ ਵਿੱਚ ਕਿਵੇਂ ਆ?
ਇਹ ਦੂਜਾ ਸੂਆ।
ਠੀਕ ਆ ਜੀ।
ਹਾਂਜੀ।
ਆ ਕੇ ਮੈਨੂੰ ਲੱਗਦਾ ਸਾਰੇ ਅੱਜ ਫਿਰ ਦੂਜੇ ਦੂਜੇ ਇਕੱਠੇ ਕਰਤੇ ਆ।
ਦੂਜੇ ਦੂਜੇ ਇਕੱਠੇ ਕੀਤੇ ਆ, ਨਵੇਂ ਡੰਗਰ ਦਾ ਵਾਧਾ।
ਚੰਗੇ ਆ, ਚੰਗੇ ਐਨੀਮਲ ਵੀ ਚੰਗੇ, ਵੇਖਣ ਦੇ ਵਿੱਚ ਵੀ ਕੋਈ ਵੀਰ ਧਿਆਨ ਕੇ ਇਹ ਨਹੀਂ ਕਹਿ ਸਕਦਾ ਵੀ ਯਾਰ ਦੇਖ ਦੂਜੇ ਲਈ ਤੇ ਹੋਊਗੀ ਤੀਜੇ।
ਹਾਂਜੀ।
ਲਓ ਵੀ ਦੋਸਤੋ, ਬਹੁਤ ਸੋਹਣੀ ਝੋਟੀ, ਦੂਜਾ ਸੂਆ ਦੋਸਤੋ ਇਹ ਝੋਟੀ ਨੇ ਸੂਣਾ। ਤੇ ਇਹਦਾ ਘੱਟੋ ਘੱਟ ਸਮਾਂ ਕਿੰਨਾ ਕੁ ਬਾਕੀ ਵੀਰ?
ਸਮਾਂ ਇਹਦਾ 2-4 ਦਿਨ ਹੀ ਖੜੂਗੀ।
ਲੈਂਦੀ ਅਜੇ ਦਿਨ?
ਹਾਂਜੀ, 2-4 ਦਿਨ ਖੜਦੀ।
ਠੀਕ ਆ ਜੀ। ਲਓ ਵੀ ਦੋਸਤੋ, ਝੋਟੀ ਦਿਨ ਹਜੇ ਲੈ ਜਾਊਗੀ, ਸੋ ਜਿੰਨੇ ਕੁ ਦਿਨ ਲੈ ਜੇ ਓਨਾ ਹੀ ਚੰਗਾ। ਵੈਸੇ ਥੱਲਿਓਂ ਤੁਸੀਂ ਵੇਖ ਸਕਦੇ ਜੇ, ਪੱਧਰ ਪੁੱਧਰ ਬੜੀ ਹੈ ਕਰਮ ਵਾਲੀ। ਬੈਕ ਸਾਈਡ ਤੋਂ ਆਪਾਂ ਤੁਹਾਨੂੰ ਦਿਖਾ ਦਈਏ। ਪੁੱਠੇ ਪਾਠੇ ਦੀ ਬਹੁਤ ਸੋਹਣੀ ਆ, ਚੌੜੇ ਪਿੱਠ ਪੁੜੇ ਦੇ ਵਿੱਚ ਆ, ਸਿੰਗਲ ਹੱਡੀ ਉੱਪਰੋਂ ਤੇ ਹਵਾਨੇ ਚੱਡੇ ਦੀ ਬਿਲਕੁਲ ਇੱਕ ਸਾਰ, ਓਨਾ ਹੀ ਗਾਂਹ ਨੂੰ ਤੇ ਓਨਾ ਹੀ ਦੋਸਤੋ ਬਿਲਕੁਲ ਸੂ ਨੂੰ ਮਗਰ ਟੱਚ ਕਰੂਗੀ ਲੇਵਾ, ਜੇਕਰ ਆਪਾਂ ਤੁਹਾਨੂੰ ਨੋਟ ਕਰਾਈਏ। ਤੇ ਕੱਦ ਇਹਦਾ ਵੀ ਕਰਮ ਵਾਲੀ ਦਾ ਠੀਕ ਆ ਜੀ, ਵਧੀਆ ਹੈ, ਆਮ ਨਾਰਮਲ ਮੱਝਾਂ ਨਾਲੋਂ ਉੱਚੀ ਹਾਈਟ ਕੱਦ ਦੇ ਵਿੱਚ ਆ। ਇੱਧਰ ਤੁਹਾਨੂੰ ਇੱਕ ਵਾਰੀ ਆਪਾਂ ਥੋੜਾ ਬਾਹਰ ਕੱਢ ਕੇ ਤੋਰ ਕੇ ਦਿਖਾਉਣੇ ਆ। ਸੋ ਝੋਟੀ ਇਹ ਵੀ ਦੂਜਾ ਸੂਆ, ਆਹ ਫੇਸ ਕੁਆਲਿਟੀ ਜੇ, ਠੀਕ ਆ ਜੀ। ਬਾਕੀ ਸਿੰਗੀ ਸੁੰਗੀ ਅੱਜ ਵੇਖਣ ਵਾਲੀ ਗੱਲ ਆ ਦੋਸਤੋ, ਸਿੰਗ ਸੁੰਗ ਐ ਲੱਗਦਾ ਵੀ ਇੱਕੋ ਜਿਹੇ ਝੋਟੀਆਂ ਨੂੰ ਸਾਰੀਆਂ ਨੂੰ ਆ, ਛੋਟੇ ਸਿੰਗ ਦੇ ਵਿੱਚ ਆ, ਠੀਕ ਆ ਜੀ। ਤੇ ਸਿਰ ਸੁਰ ਦੀਆਂ ਬੜੀਆਂ ਚੰਗੀਆਂ ਨੇ, ਠੀਕ ਆ। ਲਓ ਜੀ, ਠੀਕ ਆ। ਸੋ ਵੇਲ ਵੂਲ ਚੰਗੀ ਆ ਝੋਟੀ ਦੀ, ਬਾਕੀ ਜੰਮਪਲ ਬੜਾ, ਠੀਕ ਆ ਜੀ, ਜੰਮੀ ਪਲੀ ਪੂਰੀ ਆ। ਜਿੰਨੇ ਵੀ ਆ ਤੁਸੀਂ ਦੇਖ ਰਹੇ ਜੇ, ਵਜਨ ਵਜੂਦ ਪੂਰਾ ਵਾ ਝੋਟੀ ਨੂੰ।
ਬਹੁਤ ਖੂਬਸੂਰਤ ਆ, ਚੰਗੀ ਝੋਟੀ ਆ, ਠੀਕ ਆ ਜੀ, ਚੰਗਾ ਪਸ਼ੂ ਧਨ ਆ।
ਜੇ ਹਫਤਾ ਲੈ ਗਈ ਤੇ ਪੂਰੀ ਬਣ ਜੂਗੀ, ਆਂਦੇ ਪੂਰੀ ਬਣਦੀ ਆ, ਬਾਹਰ ਕੱਢਦੀ ਚੱਡਾ।
ਠੀਕ ਆ ਵੀਰੇ, ਨਹੀਂ ਬਣੂਗੀ, ਦਿਸਣ ਨਹੀਂ ਡਿਆ ਥੱਲਿਓਂ, ਲੇਵੇ ਦੀ ਢਿੱਲ ਢੋਲੀ ਬਹੁਤ ਜ਼ਿਆਦੀ ਹੈ ਜੇ। ਠੀਕ ਹੈ। ਅੱਛਾ ਮਨੋਹਰ ਵੀਰੇ, ਇਹਦੀ ਕੀ ਡਿਮਾਂਡ ਆ, ਕੀ ਲੈਣ ਦੇਣ ਕਰਾਂਗੇ ਇਹਦਾ?
ਇਹਦਾ ਵੀਰ ਜੀ 90,000 ਰੁਪਇਆ।
90।
85 ਦੀ ਦੇ ਦਾਂਗੇ।
85।
10 ਕਿਲੋ ਪਹਿਲੇ ਸੂਏ ਨਾਲ ਚੋਇਆ ਥੱਲੇ ਕਰਮਾਂ ਥੱਲੇ।
ਤੇ ਐਡੀ ਝੋਟੀ ਨੂੰ ਚਲੋ ਆਪਾਂ ਆਂਦਾ ਕੁਛ ਨਹੀਂਗਾ, ਇਹਨਾਂ ਦੁੱਧ ਪਹਿਲੇ ਸੂਏ ਝੋਟੀ ਚਵਾ ਗਈ ਹੋਊਗੀ 10 ਕਿਲੋ, ਹੁਣ ਦੂਜੇ ਸੂਏ ਹੋਰ ਵੀ ਚੰਗੀ ਬਣ ਗਈ ਆ।
ਹਾਂਜੀ, ਆਂਦਾ ਕੋਈ। ਹਾਂਜੀ, ਹੁਣ ਤੇ 12 ਕਿਲੋ ਤੇ ਰਮਾਨ ਨਾਲ ਚਵਾਊਗੀ ਨਾ, ਜ਼ਿਆਦਾ ਨਹੀਂ।
ਹਾਂ, ਚੰਗੀ ਆ ਝੋਟੀ ਜਿੰਨੀ ਆ। ਲਓ ਦੋਸਤੋ, 90,000 ਵੀਰਾਂ ਦਾ ਵੀ ਇਹਦੀ ਡਿਮਾਂਡ ਕਰਦੇ ਆ ਤੇ ਲੈਣ ਦੇਣ ਤੇ ਅੱਗੇ ਗੱਲ ਨਿਬੜਦੀ ਆ। ਲੈਣ ਦੇਣ 85,000, 85,000 ਦੀ ਜਿਹੜੀ ਇਹ ਤੁਹਾਨੂੰ ਝੋਟੀ ਮਿਲ ਜੂਗੀ, ਠੀਕ ਆ। ਸੋ ਬਹੁਤ ਸੋਹਣੀ ਫੇਸ ਕੁਆਲਿਟੀ, ਚੰਗੀ ਸਰੀਰਕ ਬਣਤਰ, ਬਾਕੀ ਥੱਲੇ ਲੇਵੇ ਦੀ ਸਾਫ ਸੁਥਰੀ ਆ। ਤੇ ਮੈਨੂੰ ਲੱਗਦਾ ਵੀ ਜਿਹੜੇ ਵੀਰ ਨੇ ਚਲੋ ਤਕਰੀਬਨ ਕੋਈ 80 ਚਾਹੇ ਲੱਖ ਚਾਹੇ 85 ਕੋਈ ਚੰਗੇ ਪੈਸੇ ਲਾਉਣੇ ਆ ਤੇ ਪਸ਼ੂ ਤੁਹਾਨੂੰ ਹਰੇਕ ਵੀਰ ਨੂੰ ਚੰਗਾ ਸਾਫ ਸੁਥਰਾ ਹੀ ਚਾਹੀਦਾ। ਬਾਕੀ ਝੋਟੀਆਂ ਬਾ ਕਮਾਲ ਨੇ, ਬਹੁਤ ਸੋਹਣੀਆਂ ਝੋਟੀਆਂ, ਠੀਕ ਆ ਜੀ, ਚੰਗੇ ਨਗ ਨੇ, ਪਸੰਦ ਆਉਣ ਵਾਲੀਆਂ ਸ਼ੈਆਂ ਨੇ, ਠੀਕ ਆ ਜੀ। ਤੇ ਜਰੂਰ ਤੁਸੀਂ ਆਪਣੀ ਵਿਚਾਰ ਕਰ ਸਕਦੇ ਜੇ, ਹੱਥ ਪਾ ਸਕਦੇ ਹੋ, ਠੀਕ ਆ। ਇੱਧਰ ਦੋ ਵਹਿੜਾਂ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ। ਤੇ ਜਿਵੇਂ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਬਿਲਕੁਲ ਸਿਆਲ ਦਾ ਟਾਈਮ ਆ ਤੇ ਟ੍ਰੈਂਡ ਚੱਲਣ ਡਿਆ ਜ਼ਿਆਦਾਤਰ ਵਹਿੜਾਂ ਦਾ। HF breed ਦੇ ਵਿੱਚ ਇੱਧਰ ਪਹਿਲੇ ਨੰਬਰ ਤੇ ਇੱਕ ਵਹਿੜ ਤੁਹਾਨੂੰ ਦਿਖਾ ਦਿੰਦੇ ਹਾਂ, ਲਿਟਲ ਬਿਟ ਵਿੱਚ ਕੋਈ ਕ੍ਰਾਸ ਵੀ ਕੋਈ ਭਰਾ ਮੰਨ ਸਕਦਾ। ਤੇ ਕੱਦ ਬਹੁਤ ਪੂਰਾ ਵੱਡਾ, ਵੱਡੀ ਹਾਈਟ ਕੱਦ ਦੇ ਵਿੱਚ। ਵੀਰ ਮਨੋਹਰ, ਇਹਦਾ ਵਹਿੜ ਦਾ ਸੂਆ ਕਿੰਨਵਾਂ?
ਇਹ ਦੂਜਾ ਸੂਆ ਜੀ।
ਠੀਕ ਹੈ ਜੀ। ਆਉਂਦੀ ਜਾਂਦੀ ਹੈ ਕਰਮਾਂ ਵਾਲੀ ਥੱਲਿਓ?
ਪੂਰੀ ਤੁਰੀ ਆਉਂਦੀ ਹੁਣ, 8 ਕੁ ਤਰੀਕ ਨੂੰ ਇਹ ਦਿਨ ਪੂਰੇ ਹੁੰਦੇ ਆ।
8 ਨੂੰ ਆ ਗਈ ਫਿਰ ਤੇ 3 ਤਰੀਕ ਹੋ ਗਈ ਹੈ, 5 ਕੁ ਪਿੱਛੇ ਰਹਿ ਗਏ ਫਿਰ।
ਹਾਂਜੀ, 5 ਕਿਤੇ ਰਹਿ ਗਏ। ਹਾਂਜੀ,
ਠੀਕ ਹੈ ਜੀ। ਲਓ ਦੋਸਤੋ, ਹਾਈਟ ਲੈਂਥ ਦੀ ਚੈੱਕ ਕਰੋ ਤੇ ਸੂਆ ਦੂਜਾ ਹੈ ਜੀ। ਮਨੋਹਰ ਵੀਰ, ਸੂਆ ਦੂਜਾ ਹੀ ਨਾ?
ਦੂਜਾ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਸੋ ਰੰਗ ਪ੍ਰਿੰਟ ਡੱਬੀ ਆ, ਜਿੱਦਾਂ ਆਪਾਂ ਨਾਰਮਲੀ ਦੋਸਤੋ HF breed ਦੇ ਵਿੱਚ ਵਹਿੜਾਂ ਦੇਖਦੇ ਆ। ਤੇ ਕੱਦ ਆਪਾਂ ਤੁਹਾਨੂੰ ਨੋਟ ਕਰਾ ਦਿੱਤਾ, ਵੱਡਾ ਕੱਦ ਆ, ਠੀਕ ਆ ਜੀ। ਕੋਈ ਇਹ ਨਹੀਂ ਹੈਗਾ ਵੀ ਇੱਥੇ ਆਣ ਕੇ ਮੀਡੀਅਮ ਜਾਂ ਛੋਟੀ ਦਰਮਿਆਨੀ ਮਧਰੀ ਹਾਈਟ ਨਿਕਲੇ, ਉੱਚਾ ਕੱਦ ਆ। ਲਓ ਜੀ, ਠੀਕ ਹੈ ਜੀ। ਸੋ ਲੰਬੀ ਲੰਬੀ ਪੂਰੀ ਆ, ਕੱਦ ਵੀ ਉੱਚਾ, ਲੰਬੀ ਪੂਰੀ ਆ, ਬਾਕੀ ਥਣ ਪੂਰਾ ਹੱਥੀ ਮੁੱਠੀ ਵਾਲਾ ਹੈ ਤੇ ਬਿਲਕੁਲ ਪੱਧਰ ਇਕਸਾਰ ਬੈਕ ਸਾਈਡ ਤੋਂ ਲੇਵਾ। ਤੇ 5 6 5 6 ਘੱਟੋ ਘੱਟ ਦਿਨ ਆਈਡੀਆ ਮੰਨ ਕੇ ਮੇਰਾ ਵੀਰ ਕੋਈ ਵੀ ਸੌਦਾ ਤੁਸੀਂ ਕਰ ਸਕਦੇ ਹੋ, ਠੀਕ ਆ ਜੀ। ਤੇ ਸੋਹਣੀ ਆ, ਠੀਕ ਆ ਜੀ, ਪੂਰੀ ਬੜਕ ਬੁੜਕ ਵਾਲੀ ਵੈੜ ਆ, ਵੀ ਇਹ ਨਹੀਂ ਹੈਗਾ ਕਿ ਵੀ ਉੱਤੋਂ ਸਿਆਲ ਆ ਤੇ ਕੋਈ ਜ਼ਿਆਦਾ ਸੂਬਿਆਂ ਦੇ ਵਿੱਚ ਪਸ਼ੂ ਆ ਤੇ ਵੀ ਕੋਈ ਬਹਿ ਗਿਆ ਤੇ ਉੱਠੂਗਾ ਨਹੀਂ, ਠੀਕ ਆ ਜੀ। ਸੋ ਨਵੇਂ ਅੰਗ ਦੇ ਵਿੱਚ ਐਨੀਮਲ, ਜਿਵੇਂ ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ, ਸਾਰੇ ਪਸ਼ੂ ਅੱਜ ਨਵੇਂ ਅੰਗ ਦੇ ਵਿੱਚ ਹੀ ਆ। ਤੇ ਆਹ ਕਰੋ ਜੀ,
ਬਾਕੀ ਠੰਡੀ ਠੁੰਡੀ ਚੰਗੀ ਆ।
ਆਹ ਦੇਖੋ ਜੀ, ਠੀਕ ਆ ਜੀ। ਸੋ ਸੀਲੀਆਂ ਕਰੋ ਚੈੱਕ, ਸਾਊ ਪੂਣਾ ਬਹੁਤ ਜ਼ਿਆਦਾ ਵੈੜ ਦੇ ਵਿੱਚ।
ਬਾਕੀ ਢਿੱਲਾਂ ਵੀ ਹਲੇ ਬਣੀਆਂ ਏ।
ਕਾਫੀ ਢਿੱਲਾ ਵੀਰ, ਲੈ ਜਾਓ ਦੇਣਾ ਜੀ। ਵੈਸੇ
20 ਤੋਂ ਪਲੱਸ ਚ ਹੋਇਆ ਕਹਿੰਦੇ ਪਿਛਲੇ ਸੂਏ।
ਠੀਕ ਆ, ਠੀਕ ਆ, ਠੀਕ ਆ।
ਹਾਂ, ਐਰਕੀ ਤੇ ਮਹਾਰਾਜ ਦੀ ਕਿਰਪਾ ਰਹੀ, ਠੰਡੀ ਰੋਤਾ 25 ਚ ਵਾ ਦੂ।
ਹਾਂ, ਬਾਕੀ ਮੂੰਹ ਮੱਥੇ ਦੀ ਬੜੀ ਚੰਗੀ ਆ। ਤੇ ਇਹਦਾ ਵੀਰ ਮਨੋਹਰ ਲੈਣ ਦੇਣ ਵੀ ਦੱਸ ਦਈਏ ਆਪਣੇ ਭਰਾਵਾਂ ਨੂੰ, ਤੇ ਇੱਕ ਲੈਣ ਦੇਣ ਬੇਸ਼ੱਕ
ਮੁੱਲ ਤੇ ਇਹਦਾ ਵੀ 80 ਕਰਦੇ ਆ, 75 ਦੀ ਦੇ ਦਾਂਗੇ।
75 ਦੀ। ਠੀਕ ਹੈ ਜੀ। ਵਿੱਚੋਂ ਹੋਰ ਕੋਈ ਗੁੰਜਾਇਸ਼ਾਂ ਗੁੰਜੂਸ਼ਾਂ ਕਰ ਦਿਓ ਜੇ ਮਾਨਤਾਨ ਮੌਕੇ ਤੇ।
ਬਾਕੀ ਕਰਦਾ ਕੋਈ ਨਹੀਂ, ਕੋਈ ਮਾਨਤਾ ਨਾ ਜੇ ਕੋਈ ਆਊ ਹਨਾ।
ਲਓ ਵੀ ਦੋਸਤੋ, ਜਿੰਨਾ ਵੀ ਕਿਸੇ ਭਰਾ ਨੇ ਬਿਲਕੁਲ ਵਾਜਬ ਆਪਾਂ ਕਹਿ ਸਕਦੇ ਹਾਂ ਵੀ ਜਿੰਨਾ ਕੋਈ ਵਿੱਚੋਂ ਮਾਨਤਾਨ ਕਰਾਉਣਾ, ਜਿੰਨੀ ਵੀ ਵਿੱਚੋਂ ਕੋਈ ਗੁੰਜਾਇਸ਼ ਆ, ਓਨਾ ਛੋੜ ਛੱਪਾ ਹੋ ਜਾਊਗਾ ਜਿੰਨਾ ਰੇਟ ਵੀਰ ਨੇ ਦੱਸ ਦਿੱਤਾ। 80,000 ਰੁਪਏ ਚਾਹੇ 85 ਡਿਮਾਂਡ ਕਰਾਈ ਚਲੋ, ਠੀਕ ਆ ਜੀ। ਵੀਰਾਂ ਦਾ ਵੀ 75,000 ਦੀ ਆਪਾਂ ਦੇ ਦਿਆਂਗੇ, ਠੀਕ ਆ ਜੀ, 75,000 ਦੀ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਤੇ ਜਿੱਦਾਂ ਮਰਜ਼ੀ ਮੇਰਾ ਭਰਾ ਆਪਣੀ ਤਿੱਪ ਪਾ ਕੇ ਤਸੱਲੀ ਕਰ ਲੇ, ਠੀਕ ਆ ਜੀ। ਆਹ ਦੇਖੋ,
ਬਹੁਤ ਖੁੱਲਣਾ ਥੱਲੇ ਹੋਏ ਨੇ, ਕਰਮ ਵਾਲੀ ਚੰਗੀ ਬਣ ਜੂ ਥੱਲੇ।
ਚੰਗੀ ਬਣਦੀ ਪਈ ਹੈ ਵੀਰ, ਬਣੂਗੀ ਚੰਗੀ। ਵੈਸੇ ਅਜੇ ਸਮਾਂ ਤੇ ਨਾਰਮਲੀ ਇੱਕ ਆਪਾਂ ਜੱਜਮੈਂਟ ਹੀ ਕਰ ਸਕਦੇ, ਪਤਾ ਨਹੀਂ ਇਹਨੇ ਕਰਮਾਂ ਵਾਲੀ ਨੇ ਕਿੰਨਾ ਕੁ ਜਾ ਕੇ।
ਹਾਂਜੀ, ਕਿੰਨਾ ਜਾ ਕੇ। ਹਾਂਜੀ, ਢਿੱਲਾਂ ਵੜੀਆਂ
ਹਾਂ, ਬਹੁਤ ਢਿੱਲ ਢੁੱਲ ਬਹੁਤ ਜ਼ਿਆਦੀ ਹੈ। ਲਓ ਜੀ, ਵੈੜ ਬੜੀ ਪਿਆਰੀ ਹੈ, ਠੀਕ ਹੈ ਜੀ। ਰੰਗ ਰੁੰਗ ਪ੍ਰਿੰਟ ਫੈਸ਼ਨ ਫੂਸ਼ਨ ਬੜਾ, ਤੇ ਜਰੂਰ ਆਪਣਾ ਤੁਸੀਂ ਵਿਚਾਰ ਬਣਾ ਲਿਓ। ਵੱਛੀ ਚੰਗੀ ਆ, 75,000 ਲੈ ਦੇ ਆ, ਠੀਕ ਆ ਜੀ। ਵੱਡੀਆਂ ਵੈੜਾਂ ਦੇ ਵਿੱਚ ਆਉਂਦੀ ਆ, ਕੋਈ ਛੋਟੀ ਨੀ ਗੀ। ਇੱਧਰ ਇੱਕ ਆਪਣੇ ਕੋਲ ਮਨੋਹਰ ਆ ਵੀਰ ਆ ਗਈ ਇੱਕ ਕ੍ਰੋਸ ਅੰਗ ਦੇ ਵਿੱਚ, ਕੋਈ ਜਰਸੀ ਦਾ ਕ੍ਰੋਸ ਮੰਨ ਲਈਏ ਇਹਨੂੰ।
ਕ੍ਰਾਸਿੰਗ। ਹਾਂਜੀ ਹਾਂਜੀ, ਜਰਸੀ ਦਾ ਮੰਨ ਲੈ ਭਾਵੇਂ ਸਾਹੀਵਾਲ ਦਾ ਮੰਨ ਲੈ, ਬਾਕੀ ਠੰਡੀ ਠੁੰਡੀ ਇਹ ਵੀ ਚੰਗੀ ਆ।
ਅੱਛਾ ਜੀ, ਹੈ ਇਹ ਵੀ ਗੱਭਣ ਹੀ ਆ।
ਹਾਂ ਹਾਂ, ਇਹ ਵੀ ਗੱਭਣੀ ਆ।
ਲਓ ਵੀ, ਇਹ ਵੀ ਦੋਸਤੋ ਇੱਕ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਜਿਵੇਂ ਆਪਾਂ ਇੱਕ ਜਰਸੀ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ, ਤੇ ਮੂੰਹ ਮੱਥੇ ਨੂੰ ਜੇਕਰ ਆਪਾਂ ਦੇਖੀਏ ਤੇ ਕੋਈ 70-75% ਜਰਸੀ ਅੰਗ ਦਾ ਮੂੰਹ ਜਿਹੜਾ ਇਹਨੂੰ ਲੱਗਾ, ਠੀਕ ਆ ਜੀ। ਬੈਕ ਸਾਈਡ ਤੋਂ ਥੋੜਾ ਜਿਹਾ ਵਿੱਚ ਕੋਈ ਕ੍ਰੋਸ ਮੰਨ ਲੇ ਕੋਈ ਜਰਸੀ ਦਾ, ਚਾਹੇ HF ਨਾਲ ਕ੍ਰੋਸ ਮੰਨ ਲੇ, ਚਾਹੇ ਥੋੜਾ ਬਹੁਤਾ ਵਿੱਚ ਕੋਈ ਸਾਹੀਵਾਲ ਦਾ ਮੰਨ ਲੇ। ਆਹ ਫੇਸ ਕੁਆਲਿਟੀ ਹੈ, ਠੀਕ ਆ ਜੀ। ਆਹ ਮੂੰਹ ਮੱਥੇ ਤੋਂ ਤੇ ਕ੍ਰੋਸ ਆਂਗਾ, ਵੈਸੇ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਠੀਕ ਹੈ ਜੀ। ਬਹੁਤ ਵੀਰ ਚਲੋ ਪਿਓਰ ਵਹਿੜਾਂ ਵੀ ਖਰੀਦਦੇ ਆ। ਜੇਕਰ ਆਪਾਂ HF ਦੀ ਗੱਲ ਕਰ ਲਈਏ ਤੇ ਕ੍ਰੋਸ ਅੰਗ ਦੇ ਵਿੱਚ ਵੀ ਕਾਫੀ ਵੀਰ ਚਾਹਵਾਨ ਹੁੰਦੇ ਆ। ਤੇ ਇਹਦਾ ਮਨੋਹਰ ਵੀਰ ਇੱਕ ਤਾਂ ਸੂਆ ਦੱਸ ਦੇ ਕਿੰਨਵਾਂ ਸੂਆ ਰਹੀ ਅਗਲਾ।
ਮਾਲਕ ਤੇ ਕਹਿੰਦੇ ਵੀ ਤੀਜੇ ਸੂਏ ਸੂਣਾ, ਭਾਵੇਂ ਕੋਈ ਚੌਥਾ ਮੰਨ ਲੇ। ਬਾਕੀ ਦੰਦਾਂ ਦੁੰਦਾਂ ਤੋਂ ਕਾਇਮ, ਥੋੜੀ ਜਿਹੀ ਲਿੱਸੀ ਲਿੱਸੀ ਆ।
ਠੀਕ ਹੈ ਭਰਾ, ਤੇ ਮੂੰਹ ਦੰਦ ਖੁਰ ਕਾਇਮ ਪੂਰੇ।
ਹਾਂਜੀ,
ਆ ਲਿਓ, ਆਹ ਦੇਖੋ ਜੀ, ਠੀਕ ਆ ਜੀ, ਠੀਕ ਆ, ਠੀਕ। ਲਓ ਜੀ, ਠੀਕ ਆ। ਤੇ ਵੈਸੇ ਦੋਸਤੋ ਕਈ ਵਾਰ ਥੋੜੀ ਜਿਹੀ ਸਾਂਭ ਸੰਭਾਲ ਨਾਰਮਲ ਜੀ ਰਹਿ ਜਾਂਦੀ ਹੈ ਪਸ਼ੂਆਂ ਦੀ, ਉਹਦੇ ਤੋਂ ਕਈ ਵਾਰ ਤੀਜੇ ਸੂਏ ਵਾਲਾ ਵੀ ਚੌਥਾ ਜਾਪਣ ਲੱਗ ਪੈਂਦਾ। ਤੇ ਅੱਗੇ ਮੇਰਾ ਵੀਰ ਕੋਈ ਤੀਜਾ ਮੰਨ ਕੇ ਸੌਦਾ ਕਰ ਲੇ, ਚਾਹੇ ਕੋਈ ਭਰਾ ਚੌਥਾ ਸਮਝ ਲੇ, ਠੀਕ ਆ। ਬਾਕੀ ਥਣਾਂ ਥੁਣਾ ਦੇਖੋ ਜੀ, ਆਪਾਂ ਤੁਹਾਨੂੰ ਇੱਥੇ ਖੜੀ ਖਲੋਤੀ ਵਿਖਾਉਣੇ ਆ। ਆਹ ਦੇਖੋ, ਤੇ ਥਣਾਂ ਵਾਲੇ ਪਾਸੇ ਤੁਸੀਂ ਵੇਖੋ ਬੜੀ ਸਫਾਈ ਸਫੂਈ ਆ ਜਿੰਨੀ ਵੀ ਆ। ਤਿੱਪਣ ਤਪਾਉਣ ਵੀਰੇ ਨੀਰਾ ਇੱਕੋ ਜਿਹੀ।
ਐ ਚਿੱਟਾ ਸ਼ਹਿਦ ਆਉਂਦਿਆ ਇਹਦੇ।
ਠੀਕ ਆ ਜੀ, ਆਹ ਦੇਖੋ ਜੀ, ਠੀਕ ਆ।
ਹਾਂਜੀ,
ਲਿਆਓ ਵੀਰ ਮਨੋਹਰ।
ਭਲਾ ਭਲਾ ਥੋੜੀਆਂ ਪਾਉਣੀਆਂ ਸ਼ੁਰੂ ਕੀਤੀਆਂ ਨਾ।
ਭਲਾ ਕੀਤੀਆਂ, ਹਾਂਜੀ।
ਹਾਂ।
ਬਾਕੀ ਬਣੂ ਪੂਰੀ ਵੈੜ।
ਬਿਲਕੁਲ ਜੀ।
ਦੁੱਧ ਵੀ 15 ਕਿਲੋ ਚਵਾਇਆ ਆਂਦੇ।
ਠੀਕ ਆ ਜੀ।
ਹਾਂਜੀ।
ਠੀਕ ਆ। ਲਓ ਦੋਸਤੋ, ਨਾਰਮਲੀ ਚਲੋ ਵਹਿੜ ਵੱਡੀ ਆ ਜਾਂ ਗਾਂ ਵੱਡੀ ਆ, ਉਮੀਦ ਆਪਾਂ ਇੰਨੀ ਕੁ ਕਰ ਹੀ ਸਕਦੇ ਆ ਪਸ਼ੂ ਤੋਂ, ਠੀਕ ਆ ਜੀ, ਕਿਉਂਕਿ ਵੱਡੇ ਕੱਦ ਕਾਠ ਦੇ ਵਿੱਚ ਆ ਤੇ 15 14 15 ਲੀਟਰ ਚਵਾਉਣਾ ਚਾਹੀਦਾ। ਤੇ ਬਾਕੀ ਨਾਰਮਲ ਦਰਮਿਆਨੀਆਂ ਜਿਹੜੀਆਂ ਭਲਾਂ ਭੁਲਾਂ ਜਿਹੜੀਆਂ ਪਾ ਗਈ ਆ, ਠੀਕ ਆ ਜੀ, ਕਿਉਂਕਿ ਸੂਣ ਦਾ ਬਿਲਕੁਲ ਨੇੜ ਆ ਤੇ ਐਨੀਮਲ ਨਾਰਮਲੀ ਗਿੱਲੇ ਸੁੱਕੇ ਕਰਕੇ ਜਿਹੜਾ ਦੋਸਤੋ ਭਲਾਂ ਭੁਲਾਂ ਪਾ ਜਾਂਦੇ ਆ, ਜਾਂ ਨਾਰਮਲੀ ਕਈ ਵੰਡ ਵਣੇਵੇਂ ਆਪਾਂ ਪਾਉਣੇ ਆ ਪਿੱਛੋਂ, ਤੇ ਉਹਦੇ ਕਰਕੇ ਕਿਤੇ ਨਾ ਕਿਤੇ ਭਲਾਂ ਜਿਹਾ ਪਾ ਜਾਂਦੇ ਪਸ਼ੂ। ਤੇ ਉਹ ਤੋਂ ਥੋੜੀ ਜਿਹੀ ਕਿਤੇ ਨਾ ਕਿਤੇ ਨਾਰਮਲ ਕਹਿ ਦਈਏ ਵੀ ਲਸੇਰੇਪਣ ਦੇ ਵਿੱਚ ਜ਼ਰੂਰ ਹੈਗੀ ਆ, ਪਰ ਕੱਦ ਕੱਦ ਕੁੱਦ ਵੱਡਾ। ਤੇ ਅੱਜ ਮੇਰੇ ਭਾਅ ਪੜਤੇ ਜੀ ਜਾਊਗੀ ਮਨੋਹਰ।
ਇਹਦਾ ਸੰਧੂ ਸਾਹਿਬ ਮੁੱਲ ਤੇ 35 ਕਰਦੇ ਆ, 31,000 ਦੀ ਦੇ ਦਾਂਗੇ।
ਆ 31 ਦਾ ਗਿਫਟ ਦੇ ਦਈਏ ਇੱਕ।
ਹਾਂਜੀ।
ਚਲੋ।
ਬਹੁਤ ਸੁਥਰੀ, ਬਾਕੀ ਠੰਡੀ ਠੁੰਡੀ ਚੰਗੀ, ਥਣ ਥੁਣ ਚੰਗਾ, ਸਿਰਫ ਭਾਲ ਪੈ ਗਈ ਆ।
ਬਿਲਕੁਲ ਜੀ।
ਆਪਾਂ ਚੋਕਰ ਚੁੱਕਰ ਮਾਰ ਦਿੰਦੇ ਧੂੜਾ ਧਾੜਾ ਕਰਕੇ।
ਹਾਂ ਬਿਲਕੁਲ ਜੀ, ਉਹਨਾਂ ਚੀਜ਼ਾਂ ਦੇ ਕਰਕੇ ਹੀ ਆ।
ਹਾਂਜੀ।
ਲਓ ਦੋਸਤੋ, 31,000 ਦੀ ਅੱਜ ਤੁਹਾਨੂੰ ਇਹ ਵੈੜ ਮਿਲ ਜੂਗੀ। ਡਿਮਾਂਡ 35 ਹੋਵੇ ਚਾਹੇ ਕੁਝ ਵੀ ਆ, 31,000 ਲੈ ਦੇ ਆ, ਠੀਕ ਆ। ਵਾਜਬ ਜਾਇਜ਼ ਰੇਟ ਆ। ਬਾਕੀ ਕੱਦ ਬਹੁਤ ਵੱਡਾ, ਪੂਰੇ ਵੱਡੇ ਹਾਈਟ ਕੱਦ ਦੇ ਵਿੱਚ ਆ। ਤੇ ਮੇਰਾ ਵੀਰ ਅੱਗੇ ਕੋਈ ਚੰਗੀ ਸਾਂਭ, ਚੰਗੀ ਕੇਅਰ ਕਰਨ ਵਾਲਾ ਮਿਲ ਗਿਆ, ਇੱਕ ਸਿਹਤ ਉੱਪਰੋਂ ਥੋੜੀ ਰਾਜੀ ਹੋ ਗਈ, ਤਾਂ ਦੁੱਧ ਇਹਨੇ ਪਤਾ ਨਹੀਂ ਕਰਮ ਵਾਲੀ ਨੇ ਕਿੱਥੇ ਤੱਕ ਦੇਈ ਜਾਣਾ, ਠੀਕ ਆ ਜੀ। ਤੇ ਨਾਰਮਲੀ ਇੱਕ ਆਪਾਂ ਅੰਗ
14 15 ਦਾ ਨਾਰਮਲ ਦਊਗਾ ਜੇ ਵੈਸ਼ੀ ਨੇ ਬਾਨਾ ਵੇਖੋ ਢਿੱਲਾਂ ਬੜੀਆਂ ਜੇ।
ਹਾਂ ਠੀਕ, ਬਸ ਢਿੱਲ ਢੁੱਲ ਬਹੁਤ ਆ।
ਹਾਂ, ਬਹੁਤ ਢਿੱਲ ਆ ਜੀ।
ਹਾਂ ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਇਹ ਅੱਜ ਐਨੀਮਲ ਨੇ ਟੋਟਲ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ ਵੀਰ ਮਨੋਹਰ ਦੇ ਘਰੋਂ, ਠੀਕ ਆ ਜੀ। ਤੇ ਬਾਕੀ ਇੱਥੇ ਆਣ ਕੇ ਤੁਸੀਂ ਆਪਣੀ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਜੇ, ਠੀਕ ਆ ਜੀ, ਕਿਉਂਕਿ ਐਨੀਮਲ ਹਰੇਕ ਤਰ੍ਹਾਂ ਦਾ, ਜਿਹੋ ਜਿਹਾ ਕੋਈ ਵੀਰ ਪਸ਼ੂ ਤੁਸੀਂ ਖਰੀਦਣੇ ਚਾਹੁੰਦੇ ਹੋ, ਜ਼ਿਆਦਾਤਰ ਦੂਜੇ ਦੂਜੇ ਸੂਏ ਕਾਫੀ ਵੀਰਾਂ ਦੀ ਡਿਮਾਂਡ ਆਉਂਦੀ ਹੈ ਵੀ ਦੂਜੇ ਦੂਜੇ ਸੂਏ ਝੋਟੀਆਂ ਖਰੀਦਣੀਆਂ, ਤੇ ਚਾਰ ਝੋਟੀਆਂ ਬਹੁਤ ਖੂਬਸੂਰਤ ਚੰਗੀਆਂ ਨੇ, ਪੜਤਾ ਬਿਲਕੁਲ ਵਾਜਬ ਆ, ਜਾਇਜ਼ ਆ, ਠੀਕ ਆ ਜੀ। ਤਿੰਨ ਤਾਂ ਇਹਨਾਂ ਦੇ ਵਿੱਚੋਂ ਸੂਈਆਂ ਸਵਾਈਆਂ ਨੇ, ਪ੍ਰੋਪਰ ਆਪਾਂ ਤੁਹਾਨੂੰ ਦਿਖਾਈ ਦਿੱਤੀਆਂ, ਇੱਕ ਝੋਟੀ ਗੱਭਣ ਜਿਹੜੀ ਦੂਜੇ ਸੂਏ ਸੂਣ ਵਾਲੀ ਆ। ਤੇ ਬਾਕੀ ਪਸੰਦ ਆਊਗਾ ਮਾਲ, ਪੜਤੇ ਵਿੱਚ ਆ, ਜਾਇਜ਼ ਮਾਲ ਵੀਰ ਲੈ ਕੇ ਆਉਂਦਾ, ਠੀਕ ਆ ਜੀ, ਜਾਇਜ਼ ਮਾਲ ਲੈਂਦਾ ਤੇ ਜਾਇਜ਼ ਹੀ ਅੱਗੇ ਸੇਲ ਕਰਦਾ। ਤੇ ਇਹ ਅੱਜ ਦੋਸਤੋ ਟੋਟਲ ਪਸ਼ੂ ਨੇ 6 ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਠੀਕ ਆ। ਤੇ ਮਨੋਹਰ ਵੀਰ ਦੇ ਨੰਬਰ ਬਿਲਕੁਲ ਸਕਰੀਨ ਤੇ ਚੱਲਣ ਡਿਆ। ਮਨੋਹਰ ਵੀਰ, ਇੱਕ ਨੰਬਰ ਬੋਲਦੇ ਆਪਣੇ।
ਨੰਬਰ ਪਿਆ 98145 45195।
ਹਾਂਜੀ ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਨੰਬਰ ਵੀਰ ਮਨੋਹਰ ਦੇ ਬਿਲਕੁਲ ਸਕਰੀਨ ਤੇ ਲੱਗ ਚੁੱਕੇ ਆ, ਤੇ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਮਾਲ ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।